ਆਮ ਆਦਮੀ ਪਾਰਟੀ ਜਿੰਦਾਬਾਦ। ਮੁੱਖ ਮੰਤਰੀ ਭਗਵੰਤ ਮਾਨ ਜਿੰਦਾਬਾਦ। ਮੁੱਖ ਮੰਤਰੀ ਭਗਵੰਤ ਮਾਨ ਜਿੰਦਾਬਾਦ। ਵਿਧਾਇਕ ਬਲਕਾਰ ਸਿੰਘ ਸਿੱਧੂ ਜਿੰਦਾਬਾਦ। ਵਿਧਾਇਕ ਬਲਕਾਰ ਸਿੰਘ ਸਿੱਧੂ ਜਿੰਦਾਬਾਦ।
ਸਰਦਾਰ ਬਲਕਾਰ ਸਿੰਘ ਸਿੱਧੂ ਸਰਦਾਰ ਬਲਕਾਰ ਸਿੰਘ ਸਿੱਧੂ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਬੋਲੇ ਸੋ ਨਿਹਾਲ।
ਜਿੰਦਾਬਾਦ। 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 ਜਿੰਦਾਬਾਦ।
ਸਰਪੰਚ ਸਾਹਿਬ, ਜਿਹੜੀ ਆਪਣੇ ਮੁਆਵਜ਼ਾ ਮਿਲਿਆ, ਇਹ ਲੋੜਵੰਦ ਪਰਿਵਾਰ ਨੂੰ ਮਿਲਿਆ ਜੀ ਇਹ?
ਸਾਰੇ ਲੋੜਵੰਦ ਪਰਿਵਾਰਾਂ ਨੂੰ ਮਿਲਿਆ ਜੀ, ਜਿਨ੍ਹਾਂ ਨੂੰ ਜਾਇਜ਼ ਸੀ ਉਹਨਾਂ ਨੂੰ ਇਹ ਮੁਆਵਜ਼ਾ ਦਿੱਤਾ ਗਿਆ। ਬਹੁਤ ਵਧੀਆ ਉਪਰਾਲਾ ਇਹ ਜਿਹੜਾ ਢਪਾਲੀ ਪਿੰਡ ਆ ਜੀ।
ਕਿੰਨੇ ਘਰਾਂ ਨੂੰ ਮੁਆਵਜ਼ਾ ਮਿਲਿਆ ਜੀ?
ਸਾਡੇ ਮੇਰਾ ਖਿਆਲ ਹੈ ਜੀ 25-26 ਪਿੰਡ ਘਰ ਆ ਜੀ, ਦੇ ਪਰਿਵਾਰ ਆ ਜਿਨ੍ਹਾਂ ਨੂੰ ਮੁਆਵਜ਼ਾ ਮਿਲਿਆ।
ਅੱਛਾ, ਤੇ ਕਿੰਨੇ ਕੁ ਪੈਸੇ ਹੋਣਗੇ ਜੀ ਲਗਭਗ?
ਮੇਰਾ ਖਿਆਲ ਹੈ ਵੀ ਇਹ ਲਗਭਗ ਹੋਊਗਾ 20 ਲੱਖ ਦੇ ਨੇੜੇ ਜੀ।
ਅੱਛਾ।
ਤੇ ਗੱਲ ਕਰ ਲਈਏ ਜੀ, ਜਿਹੜਾ ਮਕਾਨ ਮਾਤਾ ਡਿੱਗਿਆ ਪਿਆ ਸੀਗਾ ਜੀ।
ਹਾਂਜੀ।
ਤੇ ਇਹ ਖੁਸ਼ ਨੇ ਜੀ ਪੂਰੇ? ਮਾਤਾ, ਖੁਸ਼ ਹੋ?
ਹਾਂਜੀ, ਖੁਸ਼ ਹਾਂ ਜੀ, ਪੂਰੇ ਵਧੀਆ।
ਹਾਂਜੀ?
ਹਾਂਜੀ, ਖੁਸ਼ ਹਾਂ ਜੀ ਪੂਰੇ।
ਖੁਸ਼ ਹੋਗੇ?
ਹਾਂਜੀ।
ਨੁਕਸਾਨ ਵਾਹਵਾ ਹੋ ਗਿਆ ਸੀ, ਕਿੰਨੇ ਕੁ ਦਾ ਨੁਕਸਾਨ ਹੋ ਗਿਆ ਸੀ ਮਾਤਾ?
ਬਹੁਤ ਨੁਕਸਾਨ ਹੋਇਆ ਸੀ, ਸਾਡੇ ਸਾਰੇ ਘਰ ਹੀ ਡਿੱਗ ਪਏ ਸੀ। ਹਾਂ, ਮੰਜੇ ਮੁੰਜੇ ਟੁੱਟ ਗਏ ਸੀ ਜੀ, ਸਾਰਾ ਨੁਕਸਾਨ ਹੋ ਗਿਆ।
3-4 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਸੀਗਾ?
ਹਾਂਜੀ, ਹਾਂ, 3-4 ਲੱਖ ਦਾ ਹੋ ਗਿਆ ਸੀ।
ਠੀਕ ਹੈ ਜੀ। ਕੀ ਕਹਿਣਾ ਚਾਹੁੰਦੇ ਹੋ ਆਮ ਪਾਰਟੀ ਸਰਕਾਰ ਨੂੰ?
ਆਮ ਪਾਰਟੀ ਨੂੰ ਅਸੀਂ ਇਹਦੇ ਬਰਾਬਰ ਖੜਾਂਗੇ ਜੀ। ਹਾਂਜੀ, ਜਦੋਂ ਜਿੱਥੇ ਕਹਿਣਗੇ ਸੱਦਾ ਜਾਵਾਂਗੇ।
ਮਾਤਾ ਹੋਰ ਵੀ ਨਾਲ ਖੜੇ ਨੇ। ਮਾਤਾ ਜੀ, ਤੁਹਾਡਾ ਵੀ ਮਕਾਨ ਡਿੱਗ ਪਿਆ ਸੀਗਾ? ਡਿੱਗ ਪਿਆ ਸੀਗਾ ਜੀ? ਅੱਛਾ, ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਹੋ ਤੁਸੀਂ ਮਾਤਾ?
ਜੀ, ਤਿੰਨ ਤਾਂ।
ਅੱਛਾ ਜੀ।
ਉਹ ਅੱਡੋ ਅੱਡੀ ਮੈਂ ਤਾਂ ਕੱਢੀ। ਉਹ ਹੁਣ ਫਿਰ ਕਾਹ ਕਾਹ ਕੇ ਪਾਉਂਦੇ ਆ।
ਅੱਛਾ ਜੀ।
ਹਾਂ, ਕੱਟੀ ਤਾਂ ਮੈਂ ਕਰਨੀ ਸੀ ਸਾਰੀ। ਝੜ ਕੇ ਜੁੜ ਕੇ ਲੱਗੇ ਹੋਏ।
ਤੇ ਕੀ ਕਹਿਣਾ ਚਾਹੁੰਦੇ ਹੋ ਆਮ ਪਾਰਟੀ ਸਰਕਾਰ ਨੂੰ ਫਿਰ?
ਕਿਉਂ ਨਾ, ਜਿਵੇਂ ਆਖਣਗੇ ਉਵੇਂ ਕਰਾਂਗੇ। ਉਹਨਾਂ ਦੇ ਮਗਰ ਅਸੀਂ, ਜਿਹੜਾ ਸਾਡਾ ਫਾਇਦਾ ਕਰਿਆ ਸੀ, ਕਿਉਂ ਨਾ ਕਰਾਂਗੇ?
ਠੀਕ ਹੈ ਜੀ, ਧੰਨਵਾਦ।
ਠੀਕ ਹੈ, ਧੰਨਵਾਦ ਬੇਟੇ।
ਬਾਈ ਜੀ, ਅੱਜ ਹੜ੍ਹ ਤੇ ਮੀਂਹ ਤੋਂ ਪ੍ਰਭਾਵਿਤ ਲੋਕਾਂ ਨੂੰ ਰਾਸ਼ੀ ਵੰਡੀ ਗਈ ਹੈ, ਕਿੰਨੀ ਰਾਸ਼ੀ ਹੈ ਜੀ?
ਦੇਖੋ, ਇਹ ਪਹਿਲੀ ਕਿਸ਼ਤ ਆਈ ਹੈ ਜੀ। ਮੈਂ ਧੰਨਵਾਦ ਕਰਦਾ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਆਮ ਆਦਮੀ ਪਾਰਟੀ ਸਰਕਾਰ ਦਾ, ਸਾਰੀ ਹਾਈ ਕਮਾਂਡ ਦਾ, ਜਿਨ੍ਹਾਂ ਨੇ ਮੇਰੇ ਵਿਧਾਨ ਸਭਾ ਹਲਕਾ ਰਾਮਪੁਰਾ ਫੂਲ ਦੇ ਵਿੱਚ ਅਸੀਂ ਭੇਜੇ ਸੀ ਜਿੰਨੇ ਸਰਵੇ ਕਰਕੇ ਨਾਮ, ਉਹਨਾਂ ਚੋਂ ਪਹਿਲੀ ਕਿਸ਼ਤ ਜਾਰੀ ਹੋਈ ਹੈ। ਸਾਰੇ 8-9 ਪਿੰਡ ਆ ਜੀ, ਜਿਨ੍ਹਾਂ ਤਕਰੀਬਨ ਹੋ ਗਏ ਆ, ਬਾਕੀ ਜਿਹੜੇ ਘਰ ਰਹਿ ਗਏ ਆ ਉਹ ਅਗਲੀ ਕਿਸ਼ਤ ਆਉਣਗੇ। ਮੇਰੇ ਨਾਲ ਤਹਿਸੀਲਦਾਰ ਸਾਹਿਬ ਖੜੇ ਨੇ, ਮੈਂ ਕਈਆਂ ਘਰਾਂ 'ਚ ਆਪ ਗਿਆ, ਉਹਨਾਂ ਦੇ ਘਰ ਵੀ ਰਹਿ ਗਏ, ਉਹ ਅਗਲੀ ਕਿਸ਼ਤ 'ਚ ਆਉਣਗੇ। ਤੇ ਜਿਹੜਾ ਰਹਿ ਵੀ ਗਿਆ, ਮੈਂ ਬੇਨਤੀ ਕਰਦਾ, ਅਸੀਂ ਹਲਕੇ ਚੋਂ ਕਿਸੇ ਦਾ ਘਰ, ਜਿਹਦਾ ਸਾਡੇ ਕਿਰਤੀ ਜਾਂ ਕਿਸਾਨ ਦਾ ਘਰ ਡਿੱਗਿਆ, ਅਸੀਂ ਸਾਰਿਆਂ ਨੂੰ ਆਪ ਉਹਨਾਂ ਦਾ ਜਿਹੜਾ ਸਹਾਇਤਾ ਕਰਾਂਗੇ। ਬਹੁਤ ਧੰਨਵਾਦ ਕਰਦਾ ਮਾਨ ਸਰਕਾਰ ਦਾ। ਤੇ ਬਾਕੀ ਇਹ ਅਸੀਂ ਕੋਈ ਨਾ ਘਰ ਢਾਏ ਦੇ ਪੈਸੇ ਨੇ ਦੇ ਸਕਦੇ ਆ, ਅਸੀਂ ਤਾਂ ਜਿੱਦਾਂ ਕਿ ਜ਼ਖਮਾਂ ਤੇ ਮੱਲ੍ਹਮ ਲਾ ਰਹੇ ਆ, ਇੱਕ ਦੁੱਖ ਵੰਡਾ ਰਹੇ ਆ, ਇੱਕ ਸਹਾਇਤਾ ਉਨੀ ਕੁ ਦੇ ਰਹੇ ਆ ਵੀ ਭਾਈ ਇਹ ਛੱਤਾਂ ਪਾ ਦਈਏ। ਬਾਕੀ ਸਰਕਾਰ ਦਾ ਧੰਨਵਾਦ ਆ, ਪਹਿਲੀ ਸਰਕਾਰ ਆ ਜਿਨ੍ਹਾਂ ਨੇ ਨੇੜੇ ਹੋ ਕੇ ਦੇਖਿਆ। ਆਪਣਾ ਤਾਂ ਚਲੋ ਫੇਰ ਵੀ ਬਾਰਿਸ਼ ਮੀਂਹ ਜ਼ਿਆਦਾ ਪੈਣ ਕਰਕੇ ਛੱਤਾਂ ਡਿੱਗੀਆਂ, ਜਿਹੜੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਹਾਲ ਹੋਇਆ, ਜ਼ਮੀਨਾਂ ਰੁੜ ਗਈਆਂ, ਪਤਾ ਨਹੀਂ ਕਿਹਦੀ ਜ਼ਮੀਨ ਕਿੱਥੇ ਆ, ਘਰ ਰੁੜ ਗਏ, ਪਸ਼ੂ ਢਾਂਡੇ ਰੁੜ ਗਏ, ਉਹਨਾਂ ਲਈ ਵੀ ਪੰਜਾਬ ਸਰਕਾਰ, ਮਾਨ ਸਰਕਾਰ ਉਹਨਾਂ ਦੀ ਹੈਲਪ ਕਰਨ ਲਈ ਆ। ਤੇ ਮੈਂ ਧੰਨਵਾਦ ਕਰਦਾ ਇੱਕ ਵਾਰੀ ਫੇਰ ਮਾਨ ਸਰਕਾਰ ਦਾ, ਸਾਰੇ ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਮੇਰੀ ਇਹ ਬੇਨਤੀ ਨੂੰ ਸੁਣਿਆ ਤੇ ਪਹਿਲੀ ਕਿਸ਼ਤ ਜਾਰੀ ਕੀਤੀ। ਮੈਂ ਵਿਸ਼ਵਾਸ ਦਿਵਾਉਣਾ ਰਾਮਪੁਰਾ ਫੂਲ ਵਿਧਾਨ ਸਭਾ ਹਲਕੇ ਦੇ ਸਾਰੇ ਸਤਿਕਾਰਯੋਗ ਪਰਿਵਾਰ ਜਿਹੜੇ ਮੀਂਹ ਦੀ ਮਾਰ ਹੇਠ ਆਏ ਆ, ਉਹਨਾਂ ਨੂੰ ਹਰ ਘਰ ਨੂੰ ਸਹਾਇਤਾ ਮਿਲੂਗੀ। ਇਹ ਵਚਨਬੱਧ ਆ ਮਾਨ ਸਰਕਾਰ। ਜੇ ਰਹਿ ਵੀ ਗਿਆ ਕੋਈ ਜਿਹਦਾ ਸਰਵੇ ਨਹੀਂ ਹੋਇਆ, ਮੈਂ ਬੇਨਤੀ ਕਰਦਾ, ਕਈ ਵਾਰੀ ਰਹਿ ਜਾਂਦਾ, ਜੇ ਸਰਵੇ ਨਹੀਂ ਹੋ ਸਾਡੇ ਕੋਲੇ ਆਓ, ਪਿੰਡ ਦੇ ਵਿੱਚ ਸਾਡੀ ਟੀਮ ਦੇ ਜਿਹੜੇ ਸਾਡੇ ਸਤਿਕਾਰਯੋਗ ਲੀਡਰ ਸਾਹਿਬਾਨ ਆ, ਉਹਨਾਂ ਕੋਲੇ ਜਾਓ, ਫੇਰ ਸਰਵੇ ਕਰਾ ਲਾਂਗੇ। ਪੈਸਾ ਇਕੱਲੇ ਇਕੱਲੇ ਨੂੰ ਪੈਸਾ ਮਿਲੂਗਾ ਜੀ। ਬਹੁਤ ਬਹੁਤ ਧੰਨਵਾਦ।
ਇੱਕ ਸਰ, ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਹੋਈ ਹੈ। 2027 ਨੂੰ ਲੈ ਕੇ ਕੀ ਮੰਨਦੇ ਹੋ ਤੁਸੀਂ?
ਮੈਂ ਤਾਂ ਕੀ ਮੰਨਦਾ ਜੀ, ਦੁਨੀਆ ਮੰਨਦੀ ਹੈ ਜੀ। ਦੁਨੀਆ ਨੇ ਸਾਨੂੰ ਪਿਆਰ ਕੀਤਾ, ਸਤਿਕਾਰ ਦਿੱਤਾ, ਸਾਨੂੰ ਵੋਟਰਾਂ ਨੇ ਬਹੁਤ ਜ਼ਿਆਦਾ ਮਾਣ ਦਿੱਤਾ, ਕਿਉਂਕਿ ਮਾਨ ਸਰਕਾਰ ਦੇ ਕੀਤੇ ਹੋਏ ਕੰਮਾਂ ਨੂੰ ਦੇਖ ਕੇ, ਸਾਫ਼ ਸੁਥਰੀ ਰਾਜਨੀਤੀ ਦੇਖ ਕੇ, ਪਰਚਾ ਕਲਚਰ ਤੋਂ ਦੂਰ ਹੋ ਕੇ ਹਰ ਪਾਰਟੀ ਨੂੰ ਸਤਿਕਾਰ ਦਿੱਤਾ। ਜਿੱਦਾਂ ਅੱਜ ਇਕੱਠ ਹੋਇਆ, ਮੈਂ ਪਹਿਲਾਂ ਬੋਲ ਕੇ ਆਖਿਆ ਵੀ ਇਹ ਪਾਰਟੀਆਂ ਲਈ ਨਹੀਂ, ਇਹ ਉਹਨਾਂ ਘਰਾਂ ਲਈ ਹੈ ਜਿਨ੍ਹਾਂ ਦਾ ਬਾਰਿਸ਼ ਦੇ ਨਾਲ ਨੁਕਸਾਨ ਹੋ ਗਿਆ। ਅੱਗੇ ਕੀ ਹੁੰਦਾ ਸੀਗਾ, ਪਾ ਦਿਓ ਪੈਸੇ, ਆਪਣਾ ਵੋਟਰ ਆ, ਉਹ ਕੋਠੀਆਂ ਦਾ ਮਾਲਕ ਹੁੰਦਾ ਸੀ ਤੇ ਜਿਹੜੇ ਗਰੀਬ ਦੇ ਵਿਚਾਰੇ ਦੇ ਘਰ ਢਹਿ ਜਾਂਦੇ ਸੀ, ਉਹ ਛੱਪੜਾਂ 'ਚ ਬੈਠੇ ਹੁੰਦੇ ਸੀ, ਉਹਨਾਂ ਨੂੰ ਪੈਸੇ ਮਿਲਦੇ ਨਹੀਂ ਸੀ। ਮੈਂ ਇਹ ਵੀ ਬੇਨਤੀ ਕੀਤੀ ਆ ਵੀ ਐਵੇਂ ਜਾਣੇ ਅਣਜਾਣੇ ਕੋਈ ਗਲਤ ਅਫਸਰ ਪੈਸਾ ਨਾ ਪਾ ਦੇ, ਬੇਸ਼ੱਕ ਉਹ ਆਮ ਆਦਮੀ ਪਾਰਟੀ ਦਾ, ਬੇਸ਼ੱਕ ਕਿਸੇ ਮਰਜ਼ੀ ਪਾਰਟੀ ਦਾ। ਜੇ ਕੋਈ ਗਲਤ ਪੈਸਾ ਲੈ ਕੇ ਜਾਊਗਾ, ਅਸੀਂ ਪੈਸਾ ਹੀ ਵਾਪਸ ਕਰਾਵਾਂਗੇ, ਹਰਜਾਨਾ ਵੀ ਕਰਾਂਗੇ ਤੇ ਜੋ ਕਾਨੂੰਨ ਮੁਤਾਬਕ ਉਹ ਸਜ਼ਾ ਵੀ ਭੁਗਤਣ ਨੂੰ ਤਿਆਰ ਉਸ ਵਿੱਚ ਹੀ ਅਫਸਰ ਕਿਉਂਕਿ ਸਹੀ ਪੈਸਾ ਹਰ ਇੱਕ ਦੇ ਘਰੇ ਜਾਣਾ ਚਾਹੀਦਾ।
ਜੀ।
ਉਸ ਗਰੀਬ ਦਾ ਜਿਹਦਾ ਘਰੋਂ ਬੇਘਰ ਹੋ ਗਿਆ, ਉਹ ਪਾਰਟੀਆਂ ਬਾਜ਼ੀਆਂ ਉਹ ਤੋਂ ਉੱਪਰ ਉੱਠ ਕੇ ਕੰਮ ਕਰਨਾ ਚਾਹੀਦਾ। ਇੱਥੇ ਇੱਕ ਅੱਖ ਨਾਲ ਦੇਖਣਾ ਚਾਹੀਦਾ। ਉਹ ਮਾਨ ਸਰਕਾਰ ਆ ਜਿਹੜੀ ਮਦਦ ਕਰ ਰਹੀ ਆ ਉਹ ਪਰਿਵਾਰ ਦੀ ਜਿਹੜੀ ਹੜ੍ਹਾਂ ਦੇ ਮਾਰ ਹੇਠ ਆ ਗਈ, ਜਿਹੜੀ ਬਾਰਿਸ਼ਾਂ ਦੇ ਮਾਰ ਹੇਠ ਆ ਗਈ, ਘਰ ਘਰ ਨੂੰ ਜਿਹੜੀ ਸਹਾਇਤਾ ਮਿਲੂ। ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਪੰਜਾਬ ਨਿਵਾਸੀਆਂ ਦਾ, ਲੀਡਰ ਸਾਹਿਬਾਨ ਦਾ, ਵੋਟਰ ਸਾਹਿਬਾਨ ਜਿਹਨਾਂ ਨੇ ਤਰਨ ਤਾਰਨ ਜਾ ਕੇ ਸਾਰਿਆਂ ਨੂੰ ਉੱਥੇ ਬੇਨਤੀ ਕੀਤੀ, ਵੋਟਰਾਂ ਦੇ ਭਾਰੀ ਬਹੁਮਤ ਨਾਲ ਜਿਤਾਇਆ ਸਰਦਾਰ ਹਰਮੀਤ ਸਿੰਘ ਸੰਧੂ ਸਾਹਿਬ ਨੂੰ। ਲੱਖ ਕਰੋੜ ਮੁਬਾਰਕ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ, ਅਰਵਿੰਦ ਕੇਜਰੀਵਾਲ, ਸਾਡੇ ਸ੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਸਾਡੇ ਸੁਪਰੀਮੋ ਆਮ ਆਦਮੀ ਪਾਰਟੀ ਦੇ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ। ਆਮ ਆਦਮੀ ਪਾਰਟੀ ਜਿੰਦਾਬਾਦ।
ਸਰਪੰਚ ਸਾਹਿਬ, ਜਿਹੜੀ ਆਪਣੇ ਮੁਆਵਜ਼ਾ ਮਿਲਿਆ, ਇਹ ਲੋੜਵੰਦ ਪਰਿਵਾਰ ਨੂੰ ਮਿਲਿਆ ਜੀ ਇਹ?
ਸਾਰੇ ਲੋੜਵੰਦ ਪਰਿਵਾਰਾਂ ਨੂੰ ਮਿਲਿਆ ਜੀ, ਜਿਨ੍ਹਾਂ ਨੂੰ ਜਾਇਜ਼ ਸੀ ਉਹਨਾਂ ਨੂੰ ਇਹ ਮੁਆਵਜ਼ਾ ਦਿੱਤਾ ਗਿਆ। ਬਹੁਤ ਵਧੀਆ ਉਪਰਾਲਾ ਇਹ ਜਿਹੜਾ ਮਤਲਬ ਤੇ ਪਹਾੜੀ ਪਿੰਡ ਆ ਜੀ।
ਕਿੰਨੇ ਘਰਾਂ ਨੂੰ ਮੁਆਵਜ਼ਾ ਮਿਲਿਆ ਜੀ?
ਸਾਡੇ ਮੇਰਾ ਖਿਆਲ ਆ ਜੀ 25-26 ਪਿੰਡ ਘਰ ਆ ਜੀ, ਜਿਹੜੇ ਪਰਿਵਾਰ ਆ ਜਿਨ੍ਹਾਂ ਨੂੰ ਮੁਆਵਜ਼ਾ ਮਿਲਿਆ ਜੀ।
ਅੱਛਾ, ਤੇ ਕਿੰਨੇ ਕੁ ਪੈਸੇ ਹੋਣਗੇ ਜੀ ਲਗਭਗ?
ਮੇਰਾ ਖਿਆਲ ਆ ਵੀ ਇਹ ਲਗਭਗ ਹੋਊਗਾ 20 ਲੱਖ ਦੇ ਨੇੜੇ ਜੀ।
ਅੱਛਾ।
ਤੇ ਗੱਲ ਕਰ ਲਈਏ ਜੀ, ਜਿਹੜਾ ਮਕਾਨ ਮਾਤਾ ਡਿੱਗਿਆ ਪਿਆ ਸੀਗਾ ਜੀ?
ਹਾਂਜੀ।
ਤੇ ਇਹ ਖੁਸ਼ ਨੇ ਜੀ ਪੂਰੇ? ਮਾਤਾ, ਤੁਸੀਂ ਖੁਸ਼ ਹੋ?
ਹਾਂਜੀ, ਖੁਸ਼ ਹਾਂ ਜੀ, ਪੂਰੇ ਵਧੀਆ।
ਹਾਂਜੀ।
ਹਾਂਜੀ, ਖੁਸ਼ ਹਾਂ ਜੀ ਪੂਰੇ।
ਖੁਸ਼ ਹੋਗੇ?
ਹਾਂਜੀ।
ਨੁਕਸਾਨ ਵਾਹਵਾ ਹੋ ਗਿਆ ਸੀ, ਕਿੰਨੇ ਕੁ ਦਾ ਨੁਕਸਾਨ ਹੋ ਗਿਆ ਸੀ ਮਾਤਾ?
ਬਹੁਤ ਨੁਕਸਾਨ ਹੋਇਆ ਸੀ, ਸਾਡੇ ਸਾਰੇ ਘਰ ਹੀ ਡਿੱਗ ਪਏ ਸੀ। ਹਾਂ, ਮੰਜੇ ਮੁੰਜੇ ਟੁੱਟ ਗਏ ਸੀ ਜੀ, ਸਾਰਾ ਨੁਕਸਾਨ ਹੋ ਗਿਆ ਸੀ।
3-4 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਸੀਗਾ?
ਹਾਂਜੀ ਹਾਂ, 3-4 ਲੱਖ ਦਾ ਹੋ ਗਿਆ ਸੀ ਨੁਕਸਾਨ।
ਠੀਕ ਹੈ ਜੀ। ਕੀ ਕਹਿਣਾ ਚਾਹੁੰਦੇ ਹੋ ਆਮ ਪਾਰਟੀ ਸਰਕਾਰ ਨੂੰ?
ਆਮ ਪਾਰਟੀ ਨੂੰ ਅਸੀਂ ਇਹਦੇ ਬਰਾਬਰ ਖੜਾਂਗੇ ਜੀ। ਹਾਂਜੀ, ਜਦੋਂ ਜਿੱਥੇ ਕਹਿਣਗੇ ਸੱਦਾ ਜਾਵਾਂਗੇ।
ਮਾਤਾ ਹੋਰ ਵੀ ਨਾਲ ਖੜੇ ਨੇ। ਮਾਤਾ ਜੀ, ਤੁਹਾਡਾ ਵੀ ਮਕਾਨ ਡਿੱਗ ਪਿਆ ਸੀਗਾ?
ਹਾਂ, ਡਿੱਗ ਪਿਆ।
ਡਿੱਗ ਪਿਆ ਸੀਗਾ ਜੀ?
ਹਾਂ, ਡਿੱਗਿਆ ਸੀ।
ਅੱਛਾ, ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਹੋ ਤੁਸੀਂ ਮਾਤਾ?
ਅਸੀਂ ਜੀ ਤਿੰਨ ਤਾਂ ਮੇਰੇ ਮੁੰਡੇ ਆ।
ਅੱਛਾ ਜੀ।
ਉਹ ਅੱਡੋ ਅੱਡੀ, ਮੈਂ ਤਾਂ ਕੱਲੀ ਹਾਂ। ਉਹ ਹੁਣ ਫਿਰ ਕਾਹ ਕਾਹ ਕੇ ਫਿਰ ਪਵਾਉਂਦੇ ਆ ਬੇਟੇ।
ਅੱਛਾ ਜੀ।
ਹਾਂ, ਹੁਣ ਕਾਕਾ ਕੱਲੀ ਤਾਂ ਮੈਂ ਕਰ ਨਹੀਂ ਸੀ ਸਕਦੀ। ਜੜ ਕੇ ਜੁੜ ਕੇ ਲੱਗੇ ਹੋਏ ਆ।
ਤੇ ਕੀ ਕਹਿਣਾ ਚਾਹੁੰਦੇ ਹੋ ਆਮ ਪਾਰਟੀ ਸਰਕਾਰ ਨੂੰ ਫਿਰ?
ਕਿਉਂ ਨਾ, ਜਿਵੇਂ ਆਖਣਗੇ ਉਵੇਂ ਕਰਾਂਗੇ। ਉਹਨਾਂ ਦੇ ਮਗਰ ਅਸੀਂ, ਜਦੋਂ ਸਾਡਾ ਫਾਇਦਾ ਕਰਿਆ ਸੀ, ਕਿਉਂ ਨਾ ਕਰਾਂਗੇ?
ਠੀਕ ਹੈ ਜੀ, ਧੰਨਵਾਦ।
ਠੀਕ ਹੈ, ਧੰਨਵਾਦ ਬੇਟੇ।